ਮੇਰਾ ਨਾਮ ਸਤੀਸ਼ ਕੁਮਾਰ ਜੀ, ਮੇਰੀ ਐਂਬੂਲੈਂਸ ਸਰਵਿਸ ਹੈ, ਸਮਰਾਲਾ ਐਂਬੂਲੈਂਸ ਸਰਵਿਸ।
ਤੇ ਕੀ ਘਟਨਾ ਹੋਈ ਹੈ ਰਾਤ ਤੁਹਾਡੇ ਨਾਲ?
ਰਾਤ ਜੀ ਮੈਂ 11:30 ਵਜੇ ਉਰੋਂ ਸਿਵਲ ਹਸਪੀਟਲ ਸਮਰਾਲੇ ਤੋਂ ਪੇਸ਼ੈਂਟ ਲੈ ਕੇ ਨਿਕਲਿਆ ਜੀ। ਉਸ ਟਾਈਮ ਤੱਕ ਯਾਨੀ ਕਿ ਬਿਲਕੁਲ ਸਹੀ ਸੀਗਾ, ਜੇ ਘਟਨਾ ਹੋਣ ਤੋਂ ਪਹਿਲਾਂ ਦੀ ਗੱਲ ਆ ਜੀ। ਜਦੋਂ ਮੈਂ ਜਾ ਰਿਹਾ ਸੀਗਾ, ਜਿੱਥੇ ਜਾ ਕੇ ਰੋਡ ਕਲੋਜ਼ ਕੀਤਾ ਜੀ ਧਰਨੇ ਕਰਕੇ, ਉੱਥੋਂ ਨਾ ਵਨ ਵੇ ਹੋ ਜਾਂਦਾ ਆ। ਵਨ ਵੇ ਹੈਗਾ ਆ। ਹੁਣ ਜਿਹੜਾ ਉੱਧਰੋਂ ਆ ਰਿਹਾ ਜੀ ਚੰਡੀਗੜ੍ਹ ਵਾਲੀ ਸਾਈਡ ਤੋਂ, ਉਹਨੂੰ ਤਾਂ ਨਹੀਂ ਪਤਾ ਲੱਗਦਾ ਜੀ ਵੀ ਵਨ ਵੇ ਹੈਗਾ ਆ, ਕਿਉਂਕਿ ਉਹ ਤਾਂ ਆਪਣੀ ਉਸੇ ਸਪੀਡ ਦੇ ਉੱਪਰ ਆ ਰਿਹਾ ਆ, ਠੀਕ ਆ ਜੀ। ਜਿਹੜਾ ਮੰਨ ਲਓ ਹੁਣ ਇੱਧਰੋਂ ਜਾ ਰਿਹਾ ਆ, ਹੁਣ ਸਾਨੂੰ ਪਤਾ ਵੀ ਰਾਤ ਕਿੱਡੀ ਬੜੀ ਦਿੱਕਤ ਖੜ੍ਹੀ ਹੋ ਜਾਣੀ ਸੀ। ਉਸ ਐਕਸੀਡੈਂਟ ਹੋਣ ਤੋਂ ਪਹਿਲਾਂ ਖੁਦ ਮੇਰਾ ਆਪਣਾ ਐਕਸੀਡੈਂਟ ਹੋਣਾ ਸੀਗਾ, ਕਿਉਂਕਿ ਬਸ ਪਰਮਾਤਮਾ ਨੇ ਹੀ ਰੱਖ ਲਿਆ ਜੀ। ਵੀ ਬਿਲਕੁਲ ਇਹ ਹੁਣ ਜਿਹੜਾ ਸਾਹਮਣਿਓਂ ਆ ਰਿਹਾ, ਮੰਨ ਲਓ ਇੱਕ ਤਾਂ ਹਨੇਰਾ ਹੁੰਦਾ ਜੀ, ਕਿਉਂਕਿ ਥੋੜ੍ਹਾ ਨੀਂਦ ਦਾ ਟਾਈਮ ਵੀ ਹੁੰਦਾ ਆ, ਨਹੀਂ ਪਤਾ ਲੱਗਦਾ ਹੈਗਾ। ਲਾਈਟਾਂ ਲੂਟਾਂ ਦਿੱਤੀਆਂ, ਬਿਲਕੁਲ ਕਲੋਜ਼ ਆ ਕੇ ਹੀ ਉਸ ਬੰਦੇ ਨੇ ਗੱਡੀ ਸਾਈਡ 'ਤੇ ਕੀਤੀ ਆ। ਯਾਨੀ ਕਿ ਉਹ ਹੋ ਸਕਦਾ ਸੀਗਾ ਵੀ ਜੇ ਉਹ ਨਾ ਗੱਡੀ ਸਾਈਡ 'ਤੇ ਕਰਦਾ, ਜਿਹੜੀ ਇਹ ਘਟਨਾ ਵਾਪਰੀ ਆ ਸ਼ਾਇਦ ਮੇਰੇ ਨਾਲ ਪਹਿਲਾਂ ਵਾਪਰ ਜਾਂਦੀ ਜੀ।
ਕੀ ਕਾਰਨ ਬਣਿਆ ਜਿਹੜਾ ਉਹ ਘਟਨਾ ਵਾਪਰੀ ਆ?
ਉਹ ਇਹੀ ਦੱਸ ਰਹੇ ਨੇ ਜੀ, ਕਹਿੰਦੇ ਵੀ ਇੱਕ ਗੱਡੀ ਜਿਹੜੀ ਇੱਧਰੋਂ ਸਕਾਰਪੀਓ ਜਾ ਰਹੀ ਸੀਗੀ, ਉਹ ਵੀ ਉਹ ਗੱਡੀ ਨੂੰ ਕ੍ਰੋਸ ਕਰਨ ਲੱਗੀ ਸੀਗੀ। ਉਹ ਕ੍ਰੋਸ ਕਰਨ ਦੇ ਚੱਕਰ ਦੇ ਵਿੱਚ ਉਹ ਗੱਡੀ ਟੱਚ ਹੋ ਗਈ, ਟੱਚ ਹੋਣ ਤੋਂ ਬਾਅਦ ਫੁੱਟਪਾਥ ਦੇ ਨਾਲ ਹੋ ਗਈ।
ਵਨ ਵੇ ਬਣਿਆ ਕਿਉਂ ਹੈ?
ਇਹ ਵਨ ਵੇ ਜੀ ਉੱਥੇ ਧਰਨਾ ਲੱਗਿਆ ਹੋਇਆ ਜੀ, ਕੋਈ ਗੈਸ ਫੈਕਟਰੀ ਦਾ ਕੋਈ ਮਸਲਾ ਚੱਲਦਾ ਆ, ਉਹਦੇ ਕਾਰਨ ਧਰਨਾ ਲੱਗਿਆ ਹੋਇਆ ਜੀ। ਧਰਨੇ ਲਈ ਤਾਂ ਦੇਖੋ ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਧਰਨਾ ਆ ਚਾਹੇ ਕੋਈ ਲੰਗਰ ਆ ਜੀ, ਵੀ ਇਹ ਜਿਹੜੇ ਰੋਡ ਹੈਗੇ ਨੇ ਇਹਨਾਂ 'ਤੇ ਨਹੀਂ ਹੋਣਾ ਚਾਹੀਦਾ, ਕਿਉਂਕਿ ਦੇਖੋ ਦਿੱਕਤ, ਸਭ ਤੋਂ ਵੱਡੀ ਦਿੱਕਤ ਕਿਹਨੂੰ ਆਉਂਦੀ ਆ? ਐਂਬੂਲੈਂਸ ਵਾਲਿਆਂ ਨੂੰ। ਦੇਖੋ ਸਾਡੇ ਕੋਲ ਪੇਸ਼ੈਂਟ ਹੁੰਦਾ ਆ, ਸਾਡੇ ਕੋਲ ਬਹੁਤ ਹੀ ਘੱਟ ਸਮਾਂ ਹੁੰਦਾ ਆ, ਕਿਉਂਕਿ ਦੇਖੋ ਅਸੀਂ ਓਵਰ ਚੱਲਦੇ ਹਾਂ, ਅਸੀਂ ਨਹੀਂ ਕਹਿੰਦੇ ਅਸੀਂ ਓਵਰ ਨਹੀਂ ਚੱਲਦੇ, ਅਸੀਂ ਚੱਲਦੇ ਹਾਂ, ਸਾਡੀ ਮਜਬੂਰੀ ਹੁੰਦੀ ਆ। ਮਜਬੂਰੀ ਸਾਡੀ ਹੁੰਦੀ ਆ ਵੀ ਅਸੀਂ ਪੇਸ਼ੈਂਟ ਦੀ ਜਾਨ ਬਚਾ ਲਈਏ। ਪਰ ਜਦੋਂ ਸਾਨੂੰ ਇੱਦਾਂ ਦਾ ਕੋਈ ਧਰਨਾ ਮਿਲਦਾ ਜਾਂ ਸਾਨੂੰ ਕੋਈ ਵੀ ਲੰਗਰ ਮਿਲਦਾ ਆ, ਠੀਕ ਆ ਜੀ, ਉਹਦੇ ਵਿੱਚ ਆ ਕੇ ਸਾਨੂੰ ਫਸਣਾ ਪੈ ਜਾਂਦਾ, ਉੱਥੇ ਸਾਡਾ ਸਮਾਂ ਖਰਾਬ ਹੋ ਜਾਂਦਾ ਜੀ।
ਸਤੀਸ਼ ਜੀ, ਜੇ ਮੰਨੀਏ ਜਿਹੜਾ ਰਾਤ ਐਕਸੀਡੈਂਟ ਹੋਇਆ, ACP ਸਾਹਿਬ ਦੀ ਡੈਥ ਹੋਈ ਆ, ਆਪਾਂ ਮੰਨੀਏ ਵੀ ਇਹ ਜਿਹੜਾ ਧਰਨੇ ਕਾਰਨ, ਇਹਦਾ ਧਰਨੇ ਕਾਰਨ?
ਦੇਖੋ ਜੀ, ਜਦੋਂ ਵਨ ਵੇ ਹੈਗਾ ਆ, ਕਾਰਨ ਤਾਂ ਹੈਗਾ ਹੀ ਆ। ਜੇ ਵਨ ਵੇ ਨਾ ਹੁੰਦਾ, ਹੋ ਸਕਦਾ ਸੀ ਨਾ ਹੁੰਦਾ ਜੀ। ਕਾਰਨ ਤਾਂ ਦੇਖੋ ਵਨ ਵੇ ਦਾ ਹੀ ਬਣਿਆ ਨਾ ਜੀ।